ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਉੱਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅੱਜ ਸੜਕਾਂ ਤੇ ਉਤਰ ਆਏ ਹਨ। ਉਹਨਾਂ ਦੀ ਅਗਵਾਈ ਵਿੱਚ ਅੱਜ ਫਿਰੋਜ਼ਪੁਰ ਵਿੱਚ ਸੂਬਾ ਪੱਧਰੀ ਧਰਨਾ ਦਿੱਤਾ ਗਿਆ। ਇਹ ਧਰਨਾ ਫਿਰੋਜ਼ਪੁਰ ਦੇ ਜ਼ਿਲ੍ਹਾ ਮੀਤ ਪ੍ਰਧਾਨ ਦੇ ਪਿਤਾ ਤੇ ਭਰਾ ਦੀ ਹੱਤਿਆ ਦੇ ਵਿਰੋਧ ਵਿੱਚ ਸੀ। ਅਕਾਲੀ ਦਲ ਹਮਲਾਵਰ ਤੇ ਉਸ ਨੂੰ ਸ਼ਹਿ ਦੇਣ ਵਾਲੇ ਕਾਂਗਰਸੀ ਵਿਧਾਇਕਾਂ ਦੇ ਪਤੀ ਵਿਰੁੱਧ ਐਫ ਆਈ ਆਰ ਦਰਜ ਕਰਨ ਦੀ ਮੰਗ ਕਰ ਰਿਹਾ ਹੈ। ਰੋਸ ਧਰਨੇ ਵਿੱਚ ਵਰਕਰਾਂ ਨੂੰ ਹੌਸਲਾ ਬੁਲੰਦ ਰੱਖਣ ਦੀ ਤਾਕੀਦ ਕਰਦਿਆਂ ਸੁਖਬੀਰ ਬਾਦਲ ਨੇ ਪੁਲਿਸ ਪ੍ਰਸ਼ਾਸਨ ਨੂੰ ਅਠਤਾਲੀ ਘੰਟਿਆਂ ਦੌਰਾਨ ਕਾਂਗਰਸੀ ਵਿਧਾਇਕ ਦੇ ਪਤੀ ਤੇ ਥਾਣਾ ਮੁਖੀ ਵਿਰੁੱਧ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਧਮਕੀ ਦਿੱਤੀ ਹੈ ਕਿ ਕੇਸ ਦਰਜ ਨਾ ਹੋਣ ਦੀ ਸੂਰਤ ਵਿੱਚ ਸਰਕਾਰ ਤੇ ਪੁਲਿਸ ਦਾ ਵਿਰੋਧ ਕੀਤਾ ਜਾਵੇਗਾ। ਸੁਖਬੀਰ ਨੇ ਕਿਹਾ ਹੈ ਕਿ ਪੰਜਾਬ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਇਸ ਮੌਕੇ ਉਹਨਾਂ ਪੁਲਿਸ ਨੂੰ ਕਾਂਗਰਸ ਦੀ ਟੀਮ ਤੱਕ ਕਹਿ ਦਿੱਤਾ ਹੈ। ਫਿਰੋਜ਼ਪੁਰ ਤੋਂ ਪੰਕਜ ਕੁਮਾਰ, Khabar Har Pal India ਲਈ।
ਇੱਕ ਬਰਦਾਸ਼ਤ ਦੀ ਵੀ ਹੱਦ ਹੁੰਦੀ ਹੈ। ਇੰਨਾ ਧੱਕਾ ਨਹੀਂ ਕਿ ਤੁਸੀਂ ਕਤਲ ਕਰਾਉਣ ਲੱਗ ਜਾਓ। ਆਹ ਸਰਕਾਰ ਤਾਂ ਕਤਲ ਕਰਾਉਣ ਲੱਗ ਗਈ ਤੇ ਪਾਣੀ ਹੁਣ ਉੱਤੋਂ ਹੀ ਟੱਪ ਗਿਆ। ਤੇ ਮੈਂ ਇਹਨਾਂ ਸਰਕਾਰ ਨੂੰ ਕਰ ਦੇਣਾ, ਸਰਕਾਰ ਨਹੀਂ ਚੱਲਣ ਦੇਵਾਂਗੇ ਜੇ ਆਹ ਕੰਮ, ਜੇ ਇਨਸਾਫ ਨਾ ਮਿਲਿਆ। ਮੈਂ ਅੱਜ ਕਹਿਣਾ ਚਾਹੁੰਦਾ ਤੇ ਇਸ ਕਰਕੇ ਮੈਂ ਸਾਰਿਆਂ ਨੂੰ ਐਂਡ ਕਰਦਾ ਕਿ ਅਠਤਾਲੀ ਘੰਟਿਆਂ ਦੇ ਅੰਦਰ ਤੁਹਾਨੂੰ ਮੈਸੇਜ ਆ ਜਾਊਗਾ। ਜੇ ਜੋ ਅਸੀਂ ਇਹਨਾਂ ਨੂੰ ਲਿਖ ਕੇ ਕਿਹਾ, ਮੈਂ ਕਿਹਾ ਡੀਜੀਪੀ ਨੂੰ, ਜੇ ਉਹ ਨਾ ਮੰਨੇ ਤੇ ਉਹਦੇ ਬਾਅਦ ਫਿਰ ਜੋ ਹਾਲਾਤ ਬਣਨੀ ਹੈ ਪੰਜਾਬ ਦੀ, ਫਿਰ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਊਗੀ, ਪੰਜਾਬ ਦੀ ਪੁਲਿਸ ਹੋਊਗੀ।